ਦਿਖਾ ਦੀ ਬਾਈ ਨੂੰ। ਸਮਾਨ ਸਮਾਨ। ਵਾਹਿਗੁਰੂ।
ਹਾਂਜੀ ਬਾਈ ਜੀ, ਹੋਰ ਕੀ ਹਾਲ ਚਾਲ ਆ? ਤੇ ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਲਓ ਜੀ, ਅੱਜ ਆਪਾਂ ਆ ਗਏ ਪਿੰਡ ਸਰਾਏਨਾਗਾ ਬਾਜੀ ਤੇ, ਤੇ ਰੰਗ ਰੁੰਗ ਲਿਖਾਉਣ ਜਾਂਦੇ ਆ। ਸਾਰੇ ਵੀਰ ਭਰਾ ਜਾਈ ਜਾਂਦੇ ਆ ਰੰਗ ਲਿਖਾਉਣ, ਤੇ ਆਪਾਂ ਵੀ ਲੈ ਕੇ ਚੱਲਦੇ ਆ, ਠੀਕ ਹੈ। ਤੇ ਬਾਕੀ ਹਜੇ ਕਬੂਤਰ ਥੋੜੇ ਹੋਏ ਆ, ਬਾਕੀ ਆਈ ਜਾਂਦੇ ਆ, ਠੀਕ ਹੈ। ਕਬੂਤਰ ਇੱਧਰ ਵੀ ਆ ਗਏ ਭਰਾਵਾਂ ਦੇ, ਤੇ ਉੱਧਰ ਰੰਗ ਲਿਖਾਈ ਜਾਂਦੇ, ਆਪਾਂ ਵੀ ਚੱਲਦੇ ਆ ਰੰਗ ਲਿਖਾਉਣ, ਠੀਕ ਹੈ। ਹਜੇ ਤਾਂ ਕਬੂਤਰ ਥੋੜੇ ਹੀ ਹੋਏ ਆ, ਫਿਰ ਆਪਾਂ ਚੱਲਦੇ ਆ ਰੰਗ ਲਿਖਾ ਕੇ, ਤੇ ਫਿਰ ਓਲੇ ਓਲੇ ਲਾਉਣੇ ਆ ਤੇ ਪਾਣੀ ਪੂਣੀ ਲੱਗਦਾ ਉਹ ਵੀ ਤੁਹਾਨੂੰ ਦਿਖਾਉਣੇ ਆ, ਠੀਕ ਹੈ। ਤੇ ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਫਿਰ ਕਰਦੇ ਆ ਵੀਡੀਓ ਨੂੰ ਸਟਾਰਟ।
ਅੱਧਾ ਪੱਲਾ ਮੇਰਾ, ਅੱਧਾ ਪੱਲਾ ਯਾਰ, ਮੁੜ ਕੇ ਬਾਅਦ ਦੀ ਉੜਦੀ ਵੀ ਪੱਲਾ ਵਿਖਾਉਂਦੀ ਆ, ਲੋਕਾਂ ਦਾ ਕੀ ਆਂਦੀ, ਉੜਦੀ ਪੱਲਾ ਵਿਖਾਉਂਦੀ ਆ। ਸਾਡੇ ਘਰੇ ਜੋਬਨਪ੍ਰੀਤ ਆ ਵੇਖ, ਜੋਬਨ ਮੁਕਤਸਰ ਵਾਲਾ, ਹਾਂ, ਕਾਲਾ ਉੜਦੀ ਕਾਲਾ ਪੱਲਾ ਵਿਖਾਉਂਦੀ ਆ।
ਲਓ ਬਾਈ ਜੀ, ਇੰਨਾ ਇਕੱਠ ਹੋ ਗਿਆ, ਠੀਕ ਹੈ। 100 ਪਲੱਸ ਕਬੂਤਰ ਜਾਊਗਾ। ਹਜੇ ਕਬੂਤਰ ਲਿਖੀ ਜਾਂਦੇ, ਟਾਈਮ ਹੋ ਗਿਆ ਇੱਧਰ ਆਪਣਾ 7-9 ਹੋ ਗਿਆ, ਤੇ ਹਜੇ ਕਬੂਤਰ ਸਾਰਿਆਂ ਦੇ ਲਿਖੀ ਜਾਂਦੇ। ਆਪਾਂ ਹੁਣੇ ਲਿਖਾ ਕੇ ਲਿਆਏ ਹਾਂ ਹਜੇ, ਠੀਕ ਹੈ। ਟਾਈਮ ਨਹੀਂ ਅੱਜ ਸੁਬਾਹ ਹੋ ਗਈ, ਮਤਲਬ ਆਪਾਂ ਸੁਬਾਹ ਆਏ ਸੀਗੇ 6, 6:30 ਆ ਗਏ ਸੀਗੇ, ਉਦੋਂ ਤਾਂ ਹੁਣ ਕਬੂਤਰ ਲਿਖਿਆ ਗਿਆ ਆਪਣਾ, ਠੀਕ ਹੈ। ਦੇਖ ਲਓ ਹਜੇ ਇੰਨੀ ਜਨਤਾ ਆਈ ਜਾਂਦੀ, ਹਜੇ ਕਬੂਤਰ ਹਜੇ ਲਿਖੀ ਜਾਂਦੇ, ਤਿੰਨ ਜਾਣੇ ਲਿਖਣ ਤੇ ਲੱਗੇ ਪਏ ਸਾਰੇ ਭਰਾ। ਕਬੂਤਰ ਜ਼ਿਆਦੇ ਹੋ ਗਏ, ਇੱਕ ਤਾਂ 100 ਪਲੱਸ ਹੋ ਚੱਲਿਆ ਵਾ। ਬਾਕੀ ਦਿੰਨੇ ਅਪਡੇਟ ਅੱਗੇ।
ਲਓ ਬਾਈ ਜੀ, ਮੋਹਰਾਂ ਲਾਉਣ ਲੱਗ ਗਏ ਆ ਤੇ ਹੁਣ ਮੋਹਰਾਂ ਲਵਾਉਣੇ ਆ, ਫੇਰ ਉਦੋਂ ਬਾਅਦ ਓਲੇ ਲੱਗਣਗੇ।
ਉਹ ਮੋਢੇ ਤੇ ਲਾਉਣੇ ਆ।
ਸਮਾਨ ਸਮਾਨ। ਵਾਹਿਗੁਰੂ।
ਲਓ ਬਾਈ ਜੀ, ਆਪਣੀ ਕਬੂਤਰੀ ਉੱਡੀ ਜਾਂਦੀ ਆ, ਉਹ ਜਾਂਦੀ ਪਈ ਆਪਣੀ ਤਾਂ, ਠੀਕ ਹੈ।
ਬੋਤਲ ਪਾ ਲੈ ਨਾ ਇਹਦੇ ਚ।
ਤੇ ਬਾਕੀ ਇੱਧਰ ਓਲੇ ਲੱਗੀ ਜਾਂਦੇ ਆ, ਮੋਹਰਾਂ ਲਵਾ ਲਵਾ।
ਓਏ ਯਾਰ ਕਬੂਤਰ ਜਾਊ ਚੜਾ, ਮੈਂ ਤੁਹਾਨੂੰ ਨਹੀਂ ਪਤਾ।
ਤੇ ਲਓ ਬਈ, ਇੱਧਰ ਓਲੇ ਹੁਣ ਸਟਾਰਟ ਹੋ ਗਏ, ਠੀਕ ਹੈ। ਆਪਾਂ ਓਲਾ ਲਾਤਾ ਸੀਗਾ, ਆਪਣੀ ਕਬੂਤਰੀ ਤੇ ਦਿਖਾਉਣਾ ਤੁਹਾਨੂੰ, ਉਹ ਫਿਰਦੀ ਪਈ ਆ ਗਈ।
ਲਓ ਵੀ ਦੇਖਦੇ ਆ, ਬਾਕੀ ਪੁੱਛ ਕੇ ਆਉਣੇ ਕਿੰਨੇ ਕਬੂਤਰ ਹੋ ਗਏ, ਮਤਲਬ ਕਿੰਨੇ ਪਲੱਸ ਹੋਏ ਆ, ਉਹ ਵੀ ਵੇਖ ਕੇ ਆਉਣੇ ਆ। ਬਾਕੀ ਆ ਗਈ ਜੀ ਆਪਣੀ ਕਬੂਤਰੀ, ਠੀਕ ਹੈ, ਆ ਫਿਰਦੀ। ਤੇ ਲਓ ਜੀ, ਓਲੇ ਓਲੇ ਲੱਗ ਗਏ ਆ ਤੇ ਅੱਧੇ ਲੱਗੀ ਜਾਂਦੇ ਆ, ਠੀਕ ਹੈ। ਤੇ ਆਪਾਂ ਹੁਣ ਚੱਲਦੇ ਆ ਕਬੂਤਰੀ ਦੇ ਹੇਠਾਂ ਤੇ ਵੇਖਦੇ ਆ ਕਬੂਤਰੀ ਜਾ ਕੇ, ਠੀਕ ਹੈ। ਧਿਆਨ ਧਿਊਨ ਰੱਖਦੇ ਆ ਯਾਰ ਜਾ ਕੇ, ਕਿਉਂਕਿ ਅੱਧੇ ਕਬੂਤਰ ਥੋੜੇ ਜਿਹੇ ਨੀਵੇਂ ਨੀਵੇਂ ਹੋਈ ਜਾਂਦੇ ਆ ਨਾ ਉਹ ਉਧਰ। ਤੇ ਬਾਕੀ ਆਪਣੀ ਕਬੂਤਰੀ ਤਾਂ ਸੈੱਟ ਹੋ ਗਈ ਆ, ਤੁਹਾਨੂੰ ਮੈਂ ਦਿਖਾਉਣਾ ਇੱਧਰ ਜੇ ਆ ਗਈ ਤਾਂ। ਕਿਹੜੀ ਸਾਈਡ?
ਉਹ ਜਾਂਦੀ।
ਹਾਂ, ਉਹ ਜਾਂਦੀ ਪਈ ਆ ਵਾਲੀ, ਠੀਕ ਹੈ, ਇਹ ਆ ਜਾਂਦੀ ਪਈ ਇੱਧਰ, ਉਹ ਆ ਗਈ।
ਨਾ ਜ਼ੂਮਿੰਗ ਹੈ, ਅਪ ਡਾਊਨ ਕਰ ਦਿਆ ਕਰ, ਘਟਾ ਵਧਾ ਦਿਆ ਕਰ, ਸੈੱਟ ਹੋ ਜਾਂਦਾ।
ਇੱਧਰ ਆ ਦਿਖੂਗੀ ਕੋਈ ਨਹੀਂ, ਆਪਾਂ ਉਧਰ ਹੀ ਚੱਲਦੇ ਆ। ਬਾਕੀ ਠੀਕ ਹੈ ਬਈ, ਆਪਾਂ ਚਾਰੇ ਬੰਦੇ ਚੱਲਦੇ ਆ ਉਧਰ, ਬਾਕੀ ਉਹਨਾਂ ਨੂੰ ਪੁੱਛ ਲਾਂਗੇ ਹਾਂ ਵੀ ਕਿੰਨੇ ਛੁੱਟੇ ਕਿੰਨੇ ਨਹੀਂ। ਉਹ ਕਾਪੀ ਵਾਲੇ ਕੋਲੇ ਆਪਾਂ ਬਾਅਦ ਚ ਜਾਵਾਂਗੇ। ਤੇ ਇੱਧਰ ਓਲੇ ਲੱਗੀ ਜਾਂਦੇ ਸਾਰੇ ਵੀਰ ਭਰਾਵਾਂ ਦੇ, ਦੇਖ ਲਓ। ਲਓ ਬਾਈ ਜੀ, ਟਾਈਮ ਕਿੰਨਾ ਹੋ ਗਿਆ ਦੇਖੀ ਯਾਰ ਬਾਈ?
2:54 ਮਿੰਟ।
2:54 ਹੋ ਗਿਆ, ਠੀਕ ਹੈ। ਤੇ ਬਾਕੀ ਹਜੇ ਕਬੂਤਰ ਉੱਚੇ ਫਿਰਦੇ ਆ, ਅੱਧੇ ਆ ਫਿਰਦੇ, ਟੈਂਕੀ ਇੱਧਰ ਸਾਈਡ ਬਹਿੰਦੇ, ਇੱਧਰ ਪਰਲੀ ਸਾਈਡ ਟੈਂਕੀ ਆ, ਠੀਕ ਹੈ। ਤੇ ਇੱਧਰ ਬਹਿੰਦੇ ਫਿਰਦੇ ਸੀ ਅੱਧੇ ਤਾਂ ਉਹ ਫਿਰਦੇ। ਬਾਕੀ ਆ ਭਰਾ ਆਪਣਾ ਮਿਲਿਆ ਇੱਧਰ। ਹੋਰ ਕਿਵੇਂ ਹਾਲ ਜੀ?
ਬਈ ਠੀਕ ਹੈ, ਠੀਕ ਹੈ।
ਠੀਕ ਹੈ। ਤੇ ਭਰਾ ਆਪਣੀਆਂ ਵੀਡੀਓ ਵੇਖਦਾ ਸੀਗਾ ਵੀ। ਤੇ ਬਾਕੀ ਆਪਣੀ ਕਬੂਤਰੀ ਯਾਰ ਨਾ ਉਹ ਉੱਪਰ ਗਈ ਸੀ ਆ, ਬਾਕੀ ਆ ਉੱਪਰ ਫਿਰਦੇ ਪਏ ਨਾ, ਆਵੇ ਕਬੂਤਰ ਉੱਪਰ ਫਿਰਦੇ ਪਏ ਆ। ਬਾਕੀ ਆਪਣੀ ਕਬੂਤਰੀ ਜਾਵੜੀ ਸੀਗੀ 12 ਕੁ ਵਜੇ ਉੱਪਰ ਗਈ ਸੀ, ਜਿਵੇਂ ਗੇੜ ਵਾਲੇ ਦਿਨ, ਠੀਕ ਹੈ, ਉਵੇਂ ਜਾਵੜੀ ਆ। ਬਾਕੀ ਹੁਣ 3 ਕੁ ਵਜੇ ਦੇਖਦੇ ਉੱਪਰ ਆਉਂਦੇ ਨਹੀਂ, ਬਾਕੀ ਉੱਪਰੋਂ ਵਾਪਸ ਆਈ ਜਾਂਦੇ ਆ, ਠੀਕ ਹੈ। ਬਾਕੀ ਆ ਕਬੂਤਰ ਵੀ ਨੀਵੇਂ ਆਈ ਜਾਂਦੇ, ਅੱਧੇ ਅੱਧੇ ਕੱਟੀ ਜਾਂਦੇ, ਜਿਹੜੇ ਜਿਹੜੇ ਬੈਠੀ ਜਾਂਦੇ ਉਹ ਕੱਟੀ ਜਾਂਦੇ ਆ, ਜਿਵੇਂ ਆ ਟੂਸਿਆਂ ਵਾਲਾ, ਠੀਕ ਹੈ। ਬਾਕੀ ਦੇਖਦੇ ਆ ਉੱਪਰੋਂ ਆਈ ਜਾਂਦੇ, ਦੋ ਉਹ ਫਿਰਦੇ ਪਏ, ਦੋ, ਹਾਂ ਦੋ ਉਹ ਫਿਰਦੇ, ਇੱਕ ਹੋਰ ਤੁਹਾਨੂੰ ਦਿਖਾਉਣਾ ਮੈਂ।
ਬਹੁਤ ਉੱਚੇ ਫਿਰਦੇ ਆ।
ਬਾਕੀ ਉੱਚੇ ਫਿਰਦੇ ਆ ਯਾਰ, ਬਾਕੀ ਹਜੇ ਨਹੀਂ ਪਤਾ ਚੱਲਦਾ। ਉੱਪਰੋਂ ਜਦੋਂ ਜਿਵੇਂ ਜਿਵੇਂ ਆਈ ਜਾਣਗੇ ਤੁਹਾਨੂੰ ਦਿਖਾਈ ਜਾਵਾਂਗੇ, ਠੀਕ ਹੈ। ਵੀਡੀਓ ਦੇ ਨਾਲ ਬਣੇ ਰਹੋ।
ਉੱਚੇ ਖੜੇ ਉਹ ਪੂਰੀ ਫੁੱਲ।
ਹਾਂ, ਤਿੰਨ ਉਹ ਫਿਰਦੇ ਨੇ, ਉਹਨਾਂ 'ਚ ਦੇਖਾਂਗੇ ਜੇ ਆਪਣੀ ਕੋਈ ਕਬੂਤਰੀ ਹੋਈ ਤਾਂ।
ਬਹੁਤ ਹੀ ਉੱਡੀ ਜਾਂਦੇ ਉੱਚੇ, ਬਹੁਤ ਉੱਚੇ ਖੜੇ।
ਹਜੇ ਉੱਚੇ ਬਹੁਤ ਆ। ਬਾਕੀ ਦਿਖਾਉਣੇ ਇੱਧਰ ਯਾਰ, ਪਿੰਡ 'ਚ ਨਾ ਪੁਲਿਸ ਆ ਗਈ ਸੀਗੀ ਤੇ ਤਾਂ ਯਾਰ ਵੀਡੀਓ ਵੂਡੀਓ ਬਣਾਈ, ਪਿੱਛੇ ਪਿੱਛੇ ਪੈ ਗਏ ਸੀ, ਆਪਾਂ ਤਾਂ ਉਰਾਂ ਖੜ ਗਏ ਸੀਗੇ, ਠੀਕ ਹੈ। ਤੇ ਬਾਕੀ ਦਿਖਾਉਣੇ ਆ ਫਿਰ ਅੱਗੇ ਕੀ ਬਣਦਾ ਵਾ, ਠੀਕ ਹੈ।
ਬਾਈ ਜੀ, ਆਪਾਂ ਘਰੇ ਆ ਗਏ ਸੀਗੇ, ਠੀਕ ਹੈ। ਤੇ ਜਿਹੜੀ ਆ ਆਪਣਾ ਸਰਾਏਨਾਗਾ ਬਾਜੀ ਸੀ, ਠੀਕ ਹੈ, ਉੱਥੇ ਬਈ ਰੌਲਾ ਪੈ ਗਿਆ ਸੀਗਾ ਕਬੂਤਰਾਂ ਦਾ। ਤੇ ਬਾਕੀ ਆਪਣੀ ਕਬੂਤਰੀ ਉੱਥੋਂ ਗਾਇਬ ਹੋ ਗਈ ਸੀ 2 ਵਜੇ। ਜਿਹੜਾ ਉਹਨਾਂ ਨੇ ਬਈ ਟਾਈਮ ਲਾਇਆ ਸੀ, ਉਹ 3 ਵਜੇ ਦਾ ਟਾਈਮ ਲਾਇਆ ਸੀਗਾ, ਮਤਲਬ ਬਾਜੀ ਤੇ, ਮਤਲਬ ਨਾ 11 ਵਜੇ ਲਾਇਆ, ਨਾ 12 ਵਜੇ ਲਾਇਆ, ਹਨਾ, ਸਿੱਧਾ ਉਹਨਾਂ ਨੇ 3 ਵਜੇ ਦਾ ਟਾਈਮ ਲਾਇਆ। ਬਾਕੀ ਜਿਹੜੇ ਸਾਰੇ ਕਬੂਤਰ ਸੀਗੇ, ਉਹ ਮਤਲਬ ਹੋਏ ਸੀਗੇ ਆਪਣੇ ਪਾਣੀ ਪੀ ਪੀ ਉੱਡੀ ਗਏ, ਉਵੇਂ ਹੀ ਵਿੱਚ ਸ਼ਾਮਲ ਕਰੀ ਜੇ ਜੋ ਕਰੀ ਗਿਆ ਨਾ, ਗੰਦ ਪਈ ਗਿਆ ਸਾਰਾ ਬਾਜੀ ਤੇ, ਸਵਾਦ ਜਿਹਾ ਨਹੀਂ ਆਇਆ, ਠੀਕ ਹੈ। ਬਾਕੀ ਜਿਹੜੇ ਜਿਨ੍ਹਾਂ ਦੇ ਕਬੂਤਰ ਉੱਡੀ ਜਾਂਦੇ ਸੀ, ਇੱਕ ਸਾਡਾ ਵੀ ਵਿੱਚ ਸ਼ਾਮਲ ਸੀਗਾ, ਠੀਕ ਹੈ। ਬਾਕੀ ਹੋਰ ਚਾਰ ਪੰਜ ਮੁੰਡੇ ਹੋਰ ਸੀਗੇ ਤੇ ਬਾਕੀ ਉਹ ਆਪਣੇ ਯਾਰ ਕੀ ਨਾਂ ਸੀ ਉਹਨਾਂ ਦੇ ਯਾਰ, ਮੁੰਡਿਆਂ ਦਾ ਨਾਂ ਭੁੱਲ ਗਿਆ ਮੈਂ, ਆਪਣੇ ਮੁਕਤਸਰ ਦੇ ਵੀ ਸੀਗੇ। ਤੇ ਇਦੂੰ ਬਾਅਦ ਬਈ ਉੱਥੇ ਪੁਲਿਸ ਵੀ ਆ ਗਈ, ਠੀਕ ਹੈ। ਪੁਲਿਸ ਦੇ ਕਾਰਨ ਥੋੜ੍ਹੀ ਜਿਹੀ ਭੱਜ ਦੌੜ ਹੋ ਗਈ, ਤੁਹਾਨੂੰ ਪਤਾ ਹੀ ਹੈ ਹਨਾ। ਫਿਰ ਕਬੂਤਰੀ ਵੱਲ ਥੋੜ੍ਹਾ ਜਿਹਾ ਧਿਆਨ ਗਾਇਬ ਹੋ ਗਿਆ ਸਾਡਾ, ਧਿਆਨ ਪੂਰਾ ਰੱਖਿਆ ਨਹੀਂ ਕਬੂਤਰੀ ਵੱਲ, ਹਨਾ। ਤੇ ਫਿਰ ਪਤਾ ਨਹੀਂ ਕੈਨੂੰ ਜਾ ਵੜੀ ਕਬੂਤਰੀ। ਤੇ ਉਦੂੰ ਬਾਅਦ ਬਾਈ ਜੀ ਮਤਲਬ ਸਾਡੀ ਕਬੂਤਰੀ ਕੱਟੀ ਨਹੀਂ ਗਈ ਸੀ, ਐ ਨਹੀਂ ਹੁਣ ਪਤਾ ਸਾਡੀ ਕਬੂਤਰੀ ਉੱਪਰ ਚੜ੍ਹ ਗਈ ਸੀ ਤੇ ਨੀਚੇ ਆ ਗਈ ਸੀ, ਐ ਸਾਡਾ ਪੂਰਾ ਧਿਆਨ ਨਹੀਂ ਸੀਗਾ। ਤੇ ਬਸ ਸਾਡੀ ਕਬੂਤਰੀ ਕੱਟੀ ਨਹੀਂ ਗਈ ਸੀਗੀ। ਤੇ ਬਾਕੀ ਉੱਥੇ ਘਪਲਾ ਹੋ ਗਿਆ, ਠੀਕ ਹੈ। ਜਿਹੜੇ ਚਾਰ ਪੰਜ ਮੋਹਤਬਾਰ ਬੰਦੇ ਸੀਗੇ, ਜਿਨ੍ਹਾਂ ਨੇ ਬਾਜੀ ਕਰਾਈ ਜਾਂ ਜਿਹੜੇ ਉੱਥੇ ਉਹਨਾਂ ਨੂੰ ਜਾਣਦੇ ਸੀ ਬੰਦੇ, ਹਨਾ, ਉਹ 1.5 ਲੱਖ ਰੁਪਈਆ ਸੀ, ਉਹ ਆਪਦਾ ਆਪਦਾ ਵੰਡ ਵੁੰਡ ਕੇ ਲੈ ਗਏ। 9000 ਰੁਪਈਆ ਛੱਡ ਗਏ ਸੀ ਨੌ ਜਾਣਿਆਂ ਨੂੰ, ਠੀਕ ਹੈ। ਉਹ ਵੀ ਇੱਕ ਭਰਾ ਕਹਿੰਦਾ ਵੀ ਬਈ ਮੈਨੂੰ ਦੋ, ਮੇਰੇ ਕਬੂਤਰ ਜ਼ਿਆਦੇ ਉੱਡੇ ਆ ਨਾ, ਐਂ ਕਰੋ। ਮੈਂ ਬਈ ਸਾਡੇ ਵੀ ਉੱਡੇ ਜਾਂਦੇ ਸੀ, ਹਨਾ। ਬਾਕੀ ਹਜ਼ਾਰ ਹਜ਼ਾਰ ਮੁੱਢ ਰੁਪਈਆ ਸਾਰਿਆਂ ਦਾ ਮੋੜਤਾ, ਸਾਰੇ ਵੀਰ ਭਰਾਵਾਂ ਦਾ ਜਿੰਨੇ ਵੀ ਉੱਥੇ ਫਿਰਦੇ ਸੀਗੇ। ਹਜ਼ਾਰ ਆਪਣਾ ਮੋੜ ਆਇਆ, ਹਜ਼ਾਰ ਚਾਰ ਪੰਜ ਮਤਲਬ ਨੌ ਜਾਣਿਆਂ ਦਾ ਮੋੜ ਆ ਯਾਰ, ਬਸ ਸਿੱਧਾ, ਹਨਾ। ਤੇ ਬਾਕੀ ਪਹਿਲੀ ਆਪਾਂ ਬਾਜੀ ਛੱਡੀ ਸੀ ਇੱਧਰ, ਹੁਣ ਆਪਾਂ ਇਹ ਪਿੰਡ ਤਾਂ ਨਹੀਂ ਆਪਾਂ ਛੱਡਦੇ ਬਾਜੀ। ਜੇ ਹੋਰ ਬੰਦਾ ਕਰਾਊਗਾ ਫੇਰ ਆਪਾਂ ਮੌਕੇ ਤੇ ਦੇਖ ਸਕਦੇ ਹਾਂ, ਨਹੀਂ ਤਾਂ ਆਪਾਂ ਹੋਰ ਕਿਤੇ ਬਾਜੀ ਛੱਡਾਂਗੇ, ਠੀਕ ਹੈ। ਬਾਕੀ ਹੁਣ ਕਬੂਤਰੀ ਜਿਹੜੀ ਆਪਾਂ ਤਿਆਰ ਕਰਨੀ ਆ, ਉਹ ਆਪਾਂ ਆਹ ਕਬੂਤਰੀ ਤਿਆਰ ਕਰਾਂਗੇ। ਦੇਖ ਲਓ, ਇਹਦੇ ਨਾਲ ਜੋੜ ਸੀ ਉਹਦਾ ਕਬੂਤਰੀ ਦਾ, ਕਬੂਤਰੀ ਵੀ ਨਹੀਂ ਆਪਣੇ ਹੱਥ ਲੱਗੀ, ਠੀਕ ਹੈ। ਤੇ ਆਪਾਂ ਜਿਹੜਾ ਦੂਜਾ ਨਾਲੇ ਆਪਦਾ ਨੁਕਸਾਨ ਕਰਾ ਕੇ ਆਏ ਆ, ਨਾਲੇ ਜਿੱਤੀ ਜਿਤਾਈ ਆਪਾਂ ਬਾਜੀ ਹਾਰ ਕੇ ਆਏ ਆ, ਠੀਕ ਹੈ। ਤੇ ਬਾਕੀ ਹੁਣ ਦੇਖਦੇ ਆਂ ਵੀ ਕਿਹੜੀ ਬਾਜੀ ਬੂਜੀ ਛੱਡੀਏ ਫਿਰ, ਹਨਾ, ਨਾਲ ਲਾਗੇ ਤਾਗੇ ਦੇਖਦੇ ਆਂ। ਬਾਕੀ ਉਹਨਾਂ ਨੂੰ ਬਈ ਰਿਕਾਰਡਿੰਗ ਪਾ ਦਾਂਗੇ ਗਰੁੱਪ ਦੇ ਵਿੱਚ, ਜੇ ਆਪਣੀ ਕਬੂਤਰੀ ਦੇਖਦੀ ਹੋਈ ਤਾਂ ਆਪਾਂ ਬਿਠਾ ਕੇ ਲੈ ਆਵਾਂਗੇ, ਠੀਕ ਹੈ। ਤੇ ਬਾਕੀ ਫਿਰ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਕੋਈ ਦਿੰਨੇ ਨਵੀਂ ਅਪਡੇਟ, ਠੀਕ ਹੈ। ਬਾਕੀ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਨਵੀਆਂ ਵੀਡੀਓ ਨੂੰ ਦੇਖਣ ਵਾਸਤੇ। ਤੇ ਬਾਕੀ ਮਿਲਦੇ ਆ ਅਗਲੀ ਵੀਡੀਓ ਤੇ। ਓਕੇ ਬਾਈ ਜੀ।